Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਦੋ ਹਜ਼ਾਰ ਚੌਵੀ ਦਾ ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਹੈ। ਤਾਂ ਗੱਲ ਜੇਕਰ ਸ਼ਹਿਰਾਂ ਦੀ ਕਰੀਏ ਤਾਂ ਲੁਧਿਆਣਾ ਮਹਾਨਗਰ ਹੈ, ਤਾਂ ਇਸ ਦੇ ਵਿੱਚ ਪੁਲਿਸ ਦੀ ਅਹਿਮ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਆਮ ਲੋਕਾਂ ਦੀ ਸੁਰੱਖਿਆ ਕਿਸ ਤਰ੍ਹਾਂ ਕਰਨੀ ਹੈ, ਜਾਂ ਫਿਰ ਇਲੈਕਸ਼ਨਾਂ ਤੋਂ ਲੈ ਕੇ ਜਿਹੜੇ ਕੈਂਡੀਡੇਟ ਹੁੰਦੇ ਨੇ, ਉਹਨਾਂ ਦੇ ਜਿਹੜੇ ਸਾਥੀ ਹੁੰਦੇ ਨੇ, ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਨੂੰ ਲੈ ਕੇ ਲੁਧਿਆਣਾ ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਦੇ ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ ਨੇ, ਜ਼ਿਆਦਾ ਗੱਲਬਾਤ ਕਰਨ ਸਾਡੇ ਨਾਲ ACP Gurpreet ਸਿੰਘ ਜੀ ਮੌਜੂਦ ਨੇ। ਸਰ, ਕਿਵੇਂ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਜਿਹੜੇ ਕਿ ਪ੍ਰਬੰਧ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਕੀਤੇ ਗਏ ਨੇ?
ਸੁਰੱਖਿਆ ਨੂੰ ਲੈ ਕੇ ਸ- ਸਾਡੀ ਜਿਹੜੀ ਪੁਲਿਸ ਫੋਰਸ ਹੈਗੀ ਹੈ, ਉਹ ਲਗਾਤਾਰ ਡਿਊਟੀ ਦੇ ਰਹੀ ਹੈ ਰਾਊਂਡ ਦਾ ਕਲੌਕ। ਸਾਡੇ ਪ੍ਰੋਪਰ ਨਾਕਾਬੰਦੀ ਕੀਤੀ ਗਈ ਹੈਗੀ ਆ। ਕੁਝ ਸਾਨੂੰ ਡਾਇਰੈਕਸ਼ਨਸ ਹੈਗੀਆਂ ਜਿੱਥੇ ਸਾਡੀ ਜ਼ਰੂਰਤ ਪੈਂਦੀ ਹੈ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਸਾਨੂੰ ਹਦਾਇਤਾਂ ਹੈਗੀਆਂ ਨੇ। ਸਾਡੇ ਆਲਮੋਸਟ ਜਿੱਥੇ ਜਿੱਥੇ ਸ਼ਹਿਰਾਂ ਵਿੱਚ ਨਾਕੇ ਲੱਗ ਰਹੇ ਨੇ, ਉੱਥੇ ਅਸੀਂ ਪ੍ਰੋਪਰ ਚੈਕਿੰਗ ਕਰ ਰਹੇ ਹਾਂ। ਅਸੀਂ ਸਾਰੀ ਸਾਡੀ ਫੋਰਸ ਮਾਰਨਿੰਗ ਤੋਂ ਲੈ ਕੇ ਨਾਈਟ, ਨਾਈਟ ਤੋਂ ਮਾਰਨਿੰਗ ਡਿਊਟੀ ਦੇ ਰਹੀ ਹੈ। ਇਸ ਤੋਂ ਇਲਾਵਾ ਕੋਈ ਇਸ ਤਰ੍ਹਾਂ ਦੀ ਹੈਪਨਿੰਗ ਨਾ ਹੋ ਜਾਵੇ ਜਿਹਦੇ ਨਾਲ ਕੋਈ ਨੁਕਸਾਨ ਹੋਵੇ, ਉਹਦੇ ਲਈ ਵੀ ਅਸੀਂ ਆਲਰੇਡੀ ਪੁਲਿਸ ਫੋਰਸ ਹੋਰ ਵਧਾਉਣ ਲਈ ਸਾਡੇ ਕੋਲ ਪੈਰਾਮਿਲਟਰੀ ਫੋਰਸਿਸ ਇੱਕ ਕੰਪਨੀ ਆ ਚੁੱਕੀ ਹੈ, ਜਿਸ ਤੋਂ ਅਸੀਂ ਆਲਰੇਡੀ ਡਿਊਟੀ ਲੈ ਰਹੇ ਹਾਂ। ਕੁਛ ਐਡੀਸ਼ਨਲ ਫੋਰਸ ਸਾਨੂੰ ਹੋਰ ਦਿਨਾਂ ਦੇ ਵਿੱਚ ਹੀ ਆ ਜਾਏਗੀ, ਸੈਂਟਰ ਪੁਲਿਸ ਫੋਰਸ, ਜਿਹਨੂੰ ਆਪਾਂ ਇਲੈਕਸ਼ਨ ਡਿਊਟੀ ਲਈ ਯੂਜ਼ ਕਰਾਂਗੇ।
ਸਰ, ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣਾ ਪੁਲਿਸ ਦੀ ਫੋਰਸ ਦੀ ਕਿੰਨੀ ਗਿਣਤੀ ਰਹਿਣ ਵਾਲੀ ਹੈ ਤੇ ਬਾਹਰਲੇ ਜ਼ਿਲ੍ਹਿਆਂ ਤੋਂ ਜਾਂ ਫਿਰ ਬਾਹਰਲੀ ਫੋਰਸ ਦੀ ਕਿੰਨੀ ਗਿਣਤੀ ਰਹਿਣ ਵਾਲੀ ਹੈ? ਕਿੰਨੇ ਸੁਰੱਖਿਆ ਮੁਲਾਜ਼ਮ ਲੁਧਿਆਣੇ 'ਚ ਤੈਨਾਤ ਰਹਿਣਗੇ?
ਜਿਹੜੀ ਤਾਂ ਤੈਨਾਤੀ ਸਾਡੀ ਇੱਥੇ ਲੋਕਲ ਹੈਗੀ ਆ, ਸਾਡੀ ਸਾਰੀ ਫੋਰਸ ਜਿੰਨੀ ਵੀ ਹੈ ਉਹ ਸਾਰੀ ਆਲਮੋਸਟ ਨਾਈਨਟੀ ਅਬਵ ਡਿਊਟੀ 'ਤੇ ਰਹੇਗੀ। ਬਾਹਰੋਂ ਫੋਰਸ ਨਹੀਂ ਆਏਗੀ, ਸਿਰਫ ਸੈਂਟਰਲ ਫੋਰਸਿਸ ਜਿਹੜੀਆਂ ਹੈਗੀਆਂ ਉਹ ਸਾਨੂੰ ਪ੍ਰੋਵਾਈਡ ਹੋਣਗੀਆਂ, ਜਿਹੜੀ ਆਪਾਂ ਇਲੈਕਸ਼ਨ ਡਿਊਟੀ ਲਈ ਯੂਜ਼ ਕਰਾਂਗੇ, ਕਿਉਂਕਿ punjab ਸਟੇਟ ਵਿੱਚ ਇਲੈਕਸ਼ਨ ਹੈ। ਸੋ ਜਿਹੜੀ ਡਿਸਟ੍ਰਿਕਟ ਦੇ ਵਿੱਚ ਆਪਣੀ ਫੋਰਸ ਹੋਈ, ਉਹ ਆਲਰੇਡੀ ਉਹ ਉਹੀ ਯੂਜ਼ ਕਰਨਗੇ। ਜਿਹੜੇ ਸਾਨੂੰ ਆਉਣਗੀਆਂ ਸੈਂਟਰਲ ਫੋਰਸਿਸ ਤੋਂ ਆਉਣਗੀਆਂ, ਅਸੀਂ ਉਹ ਯੂਜ਼ ਇਲੈਕਸ਼ਨ ਡਿਊਟੀ ਲਈ ਕਰਾਂਗੇ।
ਸਰ, ਇਸ ਵਾਰ ਕਈ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਇੱਕ ਉਮੀਦਵਾਰ ਦਾ ਜਿਹੜਾ ਕਿ ਵਿਰੋਧ ਹੈ ਉਹ ਵੀ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਕੈਂਡੀਡੇਟ ਅਤੇ ਜਿਹੜੇ ਪ੍ਰਦਰਸ਼ਨਕਾਰੀ ਨੂੰ ਆਹਮੋ ਸਾਹਮਣੇ ਨਾ ਹੋ ਸਕਣ, ਸਥਿਤੀ ਜਿਹੜੀ ਕਿ ਤਣਾਅਪੂਰਨ ਨਾ ਬਣ ਸਕੇ?
ਸਾਨੂੰ ਵੀ ਪਤਾ ਹੈਗਾ ਵੀ ਕਿਤੇ ਵੀ ਕੋਈ ਇੱਦਾਂ ਦੀ ਸਥਿਤੀ ਨਾ ਬਣੇ, ਜਿਹਦੇ ਲਈ ਆਲਰੇਡੀ ਬਰੀਫਿੰਗ ਹੋ ਚੁੱਕੀ ਹੈਗੀ ਪੁਲਿਸ ਨੂੰ। ਜਿੱਥੇ ਵੀ ਜਾਂਦੇ ਹੈ, ਇਸ ਤਰ੍ਹਾਂ ਦਾ ਕਦੀ ਹੋ ਨਹੀਂ ਸਕੇਗਾ ਕਿ ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਜਾਂ ਕੋਈ ਕਲੈਸ਼ ਹੋਵੇ ਆਪਸ 'ਚ। ਅਸੀਂ ਆਲਰੇਡੀ ਪੁਲਿਸ ਫੋਰਸ ਨੂੰ ਬਰੀਫ ਕੀਤਾ ਹੋਇਆ ਹੈ ਔਰ ਜਿੰਨੀ ਤੋਂ ਜਿੰਨੀ ਸਾਡੀ ਫੋਰਸ ਹੁੰਦੀ ਹੈ, ਅਸੀਂ ਮੌਕੇ 'ਤੇ ਭੇਜਦੇ ਹਾਂ।
ਸਰ, ਲੁਧਿਆਣੇ 'ਚ ਸੰਵੇਦਨਸ਼ੀਲ ਇਲਾਕਿਆਂ ਦੀ ਗਿਣਤੀ ਕਿੰਨੀ ਕੁ ਹੋ ਸਕੀ ਹੈ? ਉਹਦੇ ਬਾਰੇ ਚੈੱਕ ਕੀਤਾ ਗਿਆ ਕਿੰਨੀ ਗਿਣਤੀ ਹੁਣ ਤੱਕ ਹੋਈ ਹੈ? ਕਿਹੜੇ ਕਿਹੜੇ ਇਲਾਕੇ ਜਿਹੜੇ ਕਿ ਸੰਵੇਦਨਸ਼ੀਲ ਹੈ, ਜਿੱਥੇ ਪੁਲਿਸ ਦੀ ਜ਼ਿਆਦਾ ਲੋੜ ਹੈ ਤੇ ਮਿਲਟਰੀ ਦੀ ਜ਼ਿਆਦਾ ਲੋੜ ਹੈ?
ਕੁਝ ਏਰੀਆ ਯੂਜ਼ਲੀ ਜਿਹੜਾ ਜਿੱਥੇ ਪਹਿਲਾਂ ਅਨਸੁਖਾਵੀਂ ਘਟਨਾ ਹੋ ਚੁੱਕੀਆਂ, ਅਸੀਂ ਉਹਨਾਂ ਨੂੰ ਵੀ ਧਿਆਨ ਦੇ ਮੱਦੇਨਜ਼ਰ ਰੱਖਦੇ ਹੋਏ ਆਪਾਂ ਉੱਥੇ ਐਡੀਸ਼ਨਲ ਪੁਲਿਸ ਫੋਰਸ ਭੇਜਾਂਗੇ। ਜਿੱਦਾਂ ਪਿਛਲੇ ਸਾਲ ਜਾਂ ਪਿਛਲੀ ਇਲੈਕਸ਼ਨ ਵਿੱਚ ਕੋਈ ਜਿੱਥੇ ਕੋਈ ਲੜਾਈ ਝਗੜੇ ਜ਼ਿਆਦਾ ਹੋਏ ਸੀ, ਅਸੀਂ ਉਹਨੂੰ ਵੀ ਮੱਦੇਨਜ਼ਰ ਰੱਖ ਰਹੇ ਹਾਂ। ਇਸ ਵਾਰ ਵੀ ਆਪਾਂ ਇਨਫੋਰਮੇਸ਼ਨ ਕੰਸਰਨਡ ਐਸ ਐਚ ਓਜ਼ ਤੋਂ ਲੈ ਰਹੇ ਹੈਗੇ ਹਾਂ ਵੀ ਜਿੱਥੇ ਸਾਨੂੰ ਲੱਗਦਾ ਹੈਗਾ ਵੀ ਇੱਥੇ ਕੋਈ ਘਟਨਾ ਹੋ ਸਕਦੀ ਹੈ, ਉੱਥੇ ਅਸੀਂ ਆਪਣੀ ਐਡੀਸ਼ਨਲ ਫੋਰਸ ਲਗਾਵਾਂਗੇ। ਅਦਰਵਾਈਜ਼ ਇੱਦਾਂ ਦੀ ਕੋਈ ਗੱਲ ਨਹੀਂ ਹੈ ਕਿ ਇੱਦਾਂ ਦਾ ਕੋਈ ਹੋਵੇ। ਪੁਲਿਸ ਵੈਸੇ ਹੀ ਹਮੇਸ਼ਾ ਪੰਜਾਬ ਪੁਲਿਸ ਤਿਆਰ ਰਹਿੰਦੀ ਹੈਗੀ ਹੈ ਲੜਨ ਲਈ, ਕੋਈ ਇੱਦਾਂ ਦੀ ਘਟਨਾ ਨਹੀਂ ਹੋਏਗੀ।
ਸਰ, ਇੱਕ ਜਿੰਨੇ ਵੀ ਪਾਰਟੀਆਂ ਦੇ ਕੈਂਡੀਡੇਟ ਹੁੰਦੇ ਨੇ, ਉਹਨਾਂ ਦੇ ਜਿਹੜੇ ਸਮਰਥਨ ਹੁੰਦੇ ਨੇ ਦੂਜੇ ਜ਼ਿਲ੍ਹਿਆਂ ਵਿੱਚੋਂ ਆਉਂਦੇ ਨੇ ਜਾਂ ਫਿਰ ਦੂਜੀ ਸਟੇਟਾਂ ਤੋਂ ਆਉਂਦੇ ਆ, ਉਹਨਾਂ ਦੀ ਪੜਤਾਲ ਕਰਨ ਦੇ ਲਈ ਕਿਸ ਤਰ੍ਹਾਂ ਦੀ ਜਿਹੜੀ ਕਿ ਜਾਂਚ ਟੀਮ ਹੈ ਬਣਾਈ ਜਾਵੇਗੀ ਜਾਂ ਫਿਰ ਕਿਸ ਤਰ੍ਹਾਂ ਉਹਨਾਂ ਦੀ ਚੈਕਿੰਗ ਕੀਤੀ ਜਾਵੇਗੀ? ਕਿਉਂਕਿ ਦੇਖਣ ਨੂੰ ਮਿਲਦਾ ਕਈ ਸਾਰੇ ਧਰਮਸ਼ਾਲਾ ਦੇ ਵਿੱਚ ਉਹਨਾਂ ਦੇ ਵੱਲੋਂ ਸਟੇਅ ਕੀਤੀ ਜਾਂਦੀ, ਹੋਟਲਾਂ ਵਿੱਚ ਸਟੇਅ ਕੀਤੀ ਜਾਂਦੀ ਜਾਂ ਫਿਰ ਘਰ ਜਿਹੜੇ ਨੇ ਰੈਂਟ 'ਤੇ ਲਈ ਜਾਂਦੇ ਉਹਨਾਂ ਵਿੱਚ ਸਟੇਅ ਕੀਤੀ ਜਾਂਦੀ, ਉਹਨਾਂ ਦੀ ਪਹਿਚਾਣ ਕਿਸ ਤਰ੍ਹਾਂ ਹੋ ਪਾਵੇਗੀ?
ਹੁਣ ਤਾਂ ਵੈਸੇ ਵੀ ਇਲੈਕਸ਼ਨ ਸੀਜ਼ਨ ਸ਼ੁਰੂ ਹੋ ਚੁੱਕਾ ਹੈਗਾ। ਇਲੈਕਸ਼ਨ ਸੀਜ਼ਨ ਵਿੱਚ ਜੇ ਕੋਈ ਵੀ ਬਾਹਰੋਂ ਮਾਈਗ੍ਰੈਂਟ ਆਉਂਦਾ ਹੈਗਾ, ਅਸੀਂ ਉਹਦੀ ਚੈਕਿੰਗ ਕਰਦੇ ਹੈਗੇ ਹਾਂ। ਈਵਨ ਜਿਹੜੇ ਓਨਰ ਹੈਗੇ ਉਹਨਾਂ ਨੂੰ ਵੀ ਨੋਟ ਕਰਾਇਆ ਵੀ ਜੇ ਕੋਈ ਬਾਹਰ ਆ ਕੇ ਸਾਡੇ ਕੋਲ ਰਹਿ ਰਿਹਾ ਹੈਗਾ, ਉਹਨਾਂ ਕੋਲ ਰੈਂਟ 'ਤੇ ਰਹਿ ਰਿਹਾ ਹੈਗਾ, ਉਹ ਇਨਫੋਰਮੇਸ਼ਨ ਸਾਨੂੰ ਦੇਣਗੇ। ਸਾਡੀ ਬਕਾਇਦਾ ਸਰਾਂ ਵਿੱਚ ਜਾਂ ਹੋਟਲਸ ਵਿੱਚ ਜਾਂ ਜਿਹੜੇ ਪੁਲ ਦੇ ਨੀਚੇ ਜਾਂ ਕੋਈ ਅਦਰ ਜਿੱਥੇ ਡਿਸਟੈਂਸ ਜਿੱਥੇ ਬਿਲਕੁਲ ਖਾਲੀ ਜਗ੍ਹਾ ਹੈਗੀ ਆ, ਸਾਡੀ ਹਮੇਸ਼ਾ ਰੈਗੂਲਰ ਚੈਕਿੰਗ ਹੁੰਦੀ ਹੈਗੀ ਆ, ਤਾਂ ਜੋ ਕੋਈ ਇੱਦਾਂ ਦਾ ਇਨਸਾਨ ਨਾ ਬਾਹਰੋਂ ਆ ਕੇ ਰਹਿ ਸਕੇ ਜਿਸ ਕਰਕੇ ਕੋਈ ਟਰਬਲ ਹੋ ਸਕੇ ਸਟੇਟ ਨੂੰ।
ਸਰ, ਨਾਕਾਬੰਦੀ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਕਿੰਨੀਆਂ ਜਗ੍ਹਾਵਾਂ ਜਿਹੜੀ ਕਿ ਨਾਕਾਬੰਦੀ ਉਹ ਕੀਤੀ ਗਈ ਤੇ ਕੀ ਟਾਈਮਿੰਗ ਹੈ ਜੀ ਉਹਦੀ?
ਟਾਈਮਿੰਗ ਜਿਹੜਾ ਹੈਗਾ ਉਹ ਸਾਡਾ ਰਾਊਂਡ ਦਾ ਕਲੌਕ ਹੈ। ਸਾਡੇ ਡੇ ਐਂਡ ਨਾਈਟ ਨਾਕੇ ਆਲਰੇਡੀ ਲੱਗ ਰਹੇ ਨੇ, ਕਿਉਂਕਿ ਇਲੈਕਸ਼ਨਸ ਹੈਗੇ, ਵੈਸੇ ਵੀ ਅਲਰਟ ਆ ਅਸੀਂ, ਸਾਡੇ ਰਾਊਂਡ ਦਾ ਕਲੌਕ ਤੇ ਲੱਗ ਰਹੇ ਨੇ।
ਸਰ, ਇਲੈਕਸ਼ਨ ਕੋਡ ਲੱਗਿਆ ਹੋਇਆ, ਇਲੈਕਸ਼ਨ ਕੋਡ ਲੱਗੇ ਹੋਣ ਦੇ ਬਾਵਜੂਦ ਪਿਛਲੇ ਦਿਨ ਤੁਹਾਡੇ ਨੋਟਿਸ ਵੀ ਆਇਆ ਹੋਣਾ, ਬੱਸ ਸਟੈਂਡ ਦੇ ਨੇੜੇ ਇਹ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ। ਲੱਗਦਾ ਸ਼ਰਾਰਤੀ ਅਨਸਰਾਂ ਨੂੰ ਪੁਲਿਸ ਦਾ ਕੋਈ ਖੌਫ ਨਹੀਂ ਹੈ ਲੁਧਿਆਣੇ 'ਚ?
ਵੈਸੇ ਵੀ ਸਾਡੇ ਵੱਲੋਂ ਜਿਹਨਾਂ ਬੰਦੇ ਨੇ ਕੋਈ ਅਗਰ ਆਰਮਸ ਵੈਪਨ ਦਾ ਡਿਪੋਜ਼ਿਟ ਹੋ ਰਹੇ ਨੇ, ਸਪੋਜ਼ ਅਗਰ ਕਿਸੇ ਨੇ ਨਹੀਂ ਜਾਇਆ ਤਾਂ ਉਹਦੇ ਬਾਰੇ ਅਸੀਂ ਬਾਅਦ ਚੋਂ ਦੇਖਾਂਗੇ, ਲੇਕਿਨ ਜੇ ਕਿਸੇ ਨੇ ਗੋਲੀਆਂ ਚਲਾਈਆਂ ਜਾਂ ਪੁਲਿਸ ਐਕਸ਼ਨ ਲਏਗੀ, ਇਹ ਨਹੀਂ ਹੈਗਾ ਕਿ ਪੁਲਿਸ ਉਹਨੂੰ ਖਾਲੀ ਛੱਡੇਗੀ। ਉਹਦਾ ਜਿਹੜਾ ਆਰਮ ਹੈਗਾ ਉਹ ਜ਼ਬਤ ਕੀਤਾ ਜਾਵੇਗਾ ਤਾਂ ਈਵਨ ਕੈਂਸਲ ਵੀ ਕੀਤਾ ਜਾਏਗਾ।
ਸਰ, ਜਿਹੜੀ ਅਸਲੇ ਜਮ੍ਹਾਂ ਕਰਾਉਣ ਦੀ ਜਿਹੜੀ ਕਿ ਮਿਤੀ ਹੈ ਉਹ ਕਿੰਨੀ ਤਰੀਕ ਤੱਕ ਜਿਹੜੀ ਕਿ ਲਾਸਟ ਡੇਟ ਉਹ ਰੱਖੀ ਗਈ ਹੈ?
ਇਸ ਬਾਰੇ ਹਜੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ, the process is on.
ਤਾਂ ਬਿਲਕੁਲ ਇਹ ਸਨ ACP Gurpreet, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲੁਧਿਆਣੇ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਜਿਹੜੇ ਕਿ ਪੁਖਤਾ ਪ੍ਰਬੰਧ ਨੇ ਉਹ ਕੀਤੇ ਗਏ ਨੇ, ਤਾਂ ਸਮੇਂ-ਸਮੇਂ ਦੇ ਉੱਤੇ ਜਿਹੜੇ ਕਿ ਸ਼ਹਿਰ ਦੇ ਵਿੱਚ ਨਾਕਾਬੰਦੀ ਵੀ ਕੀਤੀ ਜਾਂਦੀ ਹੈ, ਹੋਟਲਾਂ ਵਿੱਚ ਚੈਕਿੰਗ ਕੀਤੀ ਜਾਂਦੀ ਹੈ, ਤਾਂ ਜੋ ਬਾਹਰਲੇ ਜਿਹੜੇ ਕਿ ਉਮੀਦਵਾਰ ਦੇ ਸਾਥੀ ਹੁੰਦੇ ਨੇ ਉਹ ਇੱਥੇ ਆ ਕੇ ਸਟੇਅ ਨਾ ਕਰ ਸਕਣ। ਤਾਂ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਲੈਕਸ਼ਨ ਹੁੰਦੇ ਨੇ ਤਾਂ ਸਥਿਤੀ ਜਿਹੜੀ ਕਿਸ ਤਰ੍ਹਾਂ ਦੀ ਤਸਵੀਰ ਜਿਹੜੀ ਕਿਸ ਤਰ੍ਹਾਂ ਦੇਖਣ ਨੂੰ ਮਿਲੇਗੀ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।